ਬਾਬਾ ਨੰਦ ਸਿੰਘ ਜੀ ਦਾ 693ਵਾਂ ਬਚਨ, ਤੁਸੀਂ ਬਾਣੀ ਪੜ੍ਹੋ, ਇਹ ਪਾਪਾਂ ਨੂੰ ਸਾੜ ਦੇਵੇਗੀ ਤੇ ਮਨ ਟਿਕ ਜਾਵੇਗਾ। ਬਾਬਾ ਨੰਦ ਸਿੰਘ ਜੀ ਦਾ 694ਵਾਂ ਬਚਨ, ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਹੈ, ਪਰ ਕਰਮਾਂ ਵਾਲੇ ਲੈਂਦੇ ਹਨ। ਬਾਬਾ ਨੰਦ ਸਿੰਘ ਜੀ ਦਾ 695ਵਾਂ ਬਚਨ, ਸ਼ਾਂਤੀ ਉਦੋਂ ਹੋਵੇਗੀ ਜਦੋਂ ਹਰ ਪ੍ਰਾਣੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇ ਅਤੇ ਨਾਮ ਬਾਣੀ ਵਿੱਚ ਜੁੜੇ। ਬਾਬਾ ਨੰਦ ਸਿੰਘ ਜੀ ਦਾ 696ਵਾਂ ਬਚਨ, ਗੁਰੂ ਨਾਲ ਜੋੜਨ ਵਰਗਾ ਪੁੰਨ ਕੋਈ ਨਹੀਂ ਤੇ ਤੋੜਨ ਵਰਗਾ ਪਾਪ ਕੋਈ ਨਹੀਂ। ਬਾਬਾ ਨੰਦ ਸਿੰਘ ਜੀ ਦਾ 697ਵਾਂ ਬਚਨ, ਜਿੰਨਾ ਚਿਰ ਗੁਰੂ ਦੇ ਬਚਨਾਂ ਦੀ ਪ੍ਰੀਤ ਨਹੀਂ ਕਰਦੇ, ਉਨਾ ਚਿਰ ਸਾਡੇ ਪੱਲੇ ਕੁਝ ਨਹੀਂ ਪੈਣਾ। ਬਾਬਾ ਨੰਦ ਸਿੰਘ ਜੀ ਦਾ 698ਵਾਂ ਬਚਨ, 20 ਕੰਮ ਵੀ ਜ਼ਰੂਰੀ ਹੋਣ ਤਾਂ ਪਿੱਛੇ ਪਾ ਦਿਓ, ਪਰ ਸਤ ਸੰਗਤ ਨਾ ਛੱਡੋ। ਬਾਬਾ ਨੰਦ ਸਿੰਘ ਜੀ ਦਾ 699ਵਾਂ ਬਚਨ, ਬੇਲੋੜੇ ਮੇਲ-ਜੋਲ ਨੂੰ ਘੱਟ ਕਰੋ, ਆਪਣੀ ਉਸਤਤ ਸੁਣਨ ਤੋਂ ਬਚੋ। ਬਾਬਾ ਨੰਦ ਸਿੰਘ ਜੀ ਦਾ 700ਵਾਂ ਬਚਨ, ਗੁਰੂ ਨਾਲ ਪ੍ਰੇਮ ਕਰਨ ਵਾਲੇ ਨੂੰ ਨਾ ਕੋਈ ਜਿਉਂਦਿਆਂ ਨੁਕਸਾਨ ਪਹੁੰਚਾ ਸਕਦਾ ਹੈ, ਨਾ ਹੀ ਮਰਨ ਤੋਂ ਬਾਅਦ। ਬਾਬਾ ਨੰਦ ਸਿੰਘ ਜੀ ਦਾ 701ਲਾ ਬਚਨ, ਮੇਰੀ ਮੇਰੀ ਕਰਦਾ ਬੰਦਾ ਮਰ ਜਾਂਦਾ, ਵਾਹਿਗੁਰੂ ਵਾਹਿਗੁਰੂ ਕਰਦਾ ਬੰਦਾ ਤਰ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।